ਲਓ ਜੀ, ਨਵੀਂ ਲੋਟਰੀ ਪੈ ਗਈ। ਟਾਇਰ ਚੱਕ ਕੇ ਲੈ ਕੇ ਆ ਉਹ ਪਰਲੀ ਸਾਈਡ ਖੇਤਾਂ ਚੋਂ ਇੱਧਰੋਂ ਆ ਹੋਇਆ ਪਿਆ। ਸਾਡੇ ਤਾਂ ਉਤ ਪ੍ਰੇਤ ਭੈਣ ਚੋ ਨਾਲੇ ਬੈਠੀ ਜਾਂਦੇ ਹੁੰਦੇ ਨੇ। ਖੜਿਆ ਦਾ ਸਾਰਾ ਕੁਝ।
ਆਹ ਮਾਸਟਰ ਸਿਲੰਡਰ ਪਿਆ, ਨਵਾਂ ਮਾਸਟਰ ਸਿਲੰਡਰ ਪਵਾਇਆ ਇਹ ਨਵੇਂ ਬਲੈਦਰ ਪਵਾਈ ਦੀ।
ਗੱਡੀ ਰੋਡ ਤੇ ਪਈ ਆ, ਬੁਲਾ ਲਓ ਮਹਾਰਾਜ ਹੁਣ।
ਹੈਲੋ, ਆ ਟੂਲ ਟੈਕਸ ਕੋਲ ਵੀਰੇ ਟਾਇਰ ਨਿਕਲ ਗਿਆ ਯਾਰ ਉਹਦਾ। ਹੈ ਯਾਰ, ਪਤਾ ਨਹੀਂ।
ਆ ਜਾ ਕੇ ਵੀਰੇ।
ਹੋਰ ਯਾਰ। ਹੈਲੋ, ਹੌਲੀ ਹੌਲੀ ਲਈ ਆਉਂਦਾ ਤੀ ਯਾਰ, ਪਤਾ ਹੀ ਨਹੀਂ ਯਾਰ ਕੀ ਕਿਹਾ ਹੋਇਆ ਤੀ, ਹੌਲੀ ਮੈਂ ਤਾਂ ਲਈ ਆਉਂਦਾ ਸੀ।
ਆਈ ਅੱਜ ਚੱਲੇ ਜੀ ਗੱਡੀ ਦਾ ਕੰਮ ਕਰਾਉਣ ਤੇ ਮਾੜੀ ਕਿਸਮਤ ਵਿਚਾਲੀ ਰਹਿ ਗਈ, ਅੱਧ ਤੇ ਸੁੱਟ ਲਈ, ਉਹ ਕੰਮ ਹੋ ਗਿਆ। ਕੋਈ ਵਿਚਾਰਧਾਰਾ ਦੇਣੀ ਹੋਵੇ?
ਉਹ ਇਹਦਾ ਰਾਹ 'ਚ ਰਹਿ ਗਈ।
ਰਾਹ ਰਾਹ 'ਚ। ਹੁਣ ਆ ਰਿਹਾ ਵਿਚਾਰ, ਉਹਦੇ ਵੀ ਸੁਣਦੇ ਆ, ਜਿਹੜਾ ਲੈ ਕੇ ਜਾਣੀ ਆ ਜਿਹਨੇ ਉਹਦੇ ਵੀ ਸੁਣਦੇ ਆ। ਸਤਿ ਸ੍ਰੀ ਅਕਾਲ ਵੀਰੇ। ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਵੀਰੇ?
ਇਹ ਇੰਨੀ ਭੈਣ ਦੀ ਲੌੜੀ ਕਿੱਥੇ ਧੱਕਾ ਕਰੇ ਇਹਦੇ ਨਾਲ।
ਕਿਤੇ ਵੀ ਪਿੰਡ ਆਰਾਮ ਨਾਲ ਲਈ ਆਉਂਦਾ ਸੀ, ਹੌਲੀ ਹੌਲੀ ਘੀਚਕ ਘੀਚਕ।
ਇਹਦਾ ਲੈਦਰ ਲੂਦਰ ਸਾਰਾ ਕੁਝ ਟੁੱਟ ਗਿਆ ਭੈਣ ਦਾ ਯਾਰ।
ਹੂੰ ਇਹਨੂੰ ਪਾ ਸੀ ਕਿਸੇ ਰੋਡ ਬੱਚੇ ਨੂੰ ਭੈਣ ਚੋਦ ਨੂੰ।
ਜੱਕ ਤੇ ਕਹੇਗਾ।
ਟਾਇਰ ਕਿੱਥੋਂ ਚੱਕੇ ਤੇਰੇ ਹਿਸਾਬ ਨਾਲ?
ਪਰ ਇਹਨੂੰ ਕਰ ਲਾ ਭੈਣ ਦਾ, ਪਹਿਲੇ ਰੋਡ ਤੇ ਖੜੇ ਅਸੀਂ।
ਕਿੱਥੋਂ ਟਾਇਰ ਕਿੱਥੋਂ ਚੱਕੇ ਹੋਏ ਨੇ?
ਪਤਾ ਨਹੀਂ ਕਿੱਥੋਂ ਲਿਆ।
ਹੈ ਉਹ ਉਧਰ ਚੱਕ ਕੇ ਲੈ ਕੇ ਆਇਆ ਖੰਭੇ ਦੇ ਬਾਹਰ। ਸਾਡੇ ਮਿਸਤਰੀ ਸਾਹਿਬ ਆਏ ਨੇ।